पंजाब विधानसभा के अंदर कांग्रेस पार्टी वो नियुक्त लीडर ऑफ अपोजिशन प्रताप सिंह बाजवा ने बहुत ही मंदभा बयान दिता गा साढ़े बहुत ही सत्कारयोग मेरे कैबिनेट के कोलीग हरभजन सिंह ईटीओ साहब ने बड़ी मेहनत मशक्कत करके गरीबी के उठ के मेहनत करके एक मिस मिसाल जी पैदा की कि किस तरह उन्होंने सिविल सर्विस ਦਾ एग्जाम ਪਾਸ ਕੀਤਾ ਪੰਜਾਬ ਦੇ ਅੰਦਰ ਅਲਾਈਡ ਸਰਵਿਸ ਦੇ ਅੰਦਰ ਆਏ ਈਟੀਓ ਬਣੇ ਅਤੇ ਉਸ ਤੋਂ ਬਾਅਦ ਉਹਨਾਂ ਨੇ ਸੋਚਿਆ ਕਿ ਸਮਾਜ ਦੇ ਅੰਦਰ ਹੋਰ ਸੇਵਾ ਕਰਨੀਆਂ ਤਾਂ ਤੁਰੰਤ ਆਪਣੀ ਨੌਕਰੀ ਤੋਂ ਅਸਤੀਫਾ ਦੇ ਕੇ ਆਮ ਆਦਮੀ ਪਾਰਟੀ ਚ ਆਏ ਸੋ ਆਮ ਆਦਮੀ ਪਾਰਟੀ ਵੱਲੋਂ ਇਲੈਕਟਡ ਹੋਏ ਆਮ ਆਦਮੀ ਪਾਰਟੀ ਦੇ ਸਤਿਕਾਰ ਦਿੱਤਾ ਉਹਨਾਂ ਨੂੰ ਮੰਤਰੀ ਬਣਾਇਆ ਪਰ ਲੇਕਿਨ ਅੱਜ ਪ੍ਰਤਾਪ ਬਾਜਬਾ ਨੇ ਬੜੇ ਮਾੜੇ ਸ਼ਬਦਾਂ ਦਾ ਪ੍ਰਯੋਗ ਕੀਤਾ ਕਾਂਗਰਸ ਪਾਰਟੀ ਜਿਹੜੀ ਆ ਉਹ ਦਲਤ ਵਿਰੋਧੀ ਪਾਰਟੀ ਆ ਜਿੰਨੇ ਵੀ ਦਲਤਾਂ ਦੇ ਮინისტრ ਨੇਗੇ ਕਾਂਗਰਸ ਪਾਰਟੀ ਦੇ ਨਿਸ਼ਾਨੇ ਤੇ ਨੇਗੇ ਕਦੇ ਕੋਈ ਵਜ੍ਹਾ ਕਦੇ ਨਾਂ ਲੈ ਕੇ ਕਦੇ ਕਹਿੰਦੇ ਨੇ ਮਟੀਰੀਅਲ ਆ ਗਿਆ ਹੁਣ ਕਹਿੰਦੇ ਬਾਜੇ ਵਾਲੇ ਆ ਗਏ ਇਸ ਤਰ੍ਹਾਂ ਦੀ ਜਿਹੜੀ ਭਾਸ਼ਾ ਦਾ ਪ੍ਰਯੋਗ ਦਲਤਾਂ ਦੇ ਖਿਲਾਫ ਕੀਤਾ ਜਾ ਰਿਹਾ ਇਹ ਬਹੁਤ ਹੀ ਬੰਦਪਾਗਾਗਾ ਜਾਂ ਤਾਂ ਪ੍ਰਤਾਪ ਸਿੰਘ ਬਾਜਬਾ ਔਰ ਪੂਰੀ ਕਾਂਗਰਸ ਪਾਰਟੀ 24 ਘੰਟਿਆਂ ਦੇ ਅੰਦਰ ਅੰਦਰ ਮਾਫੀ ਮੰਗੇ ਨਹੀਂ ਐਕਚੁਅਲੀ ਤਿਆਰ ਰਹੇ ਕਿਉਂਕਿ ਇਹ ਬਹੁਤ ਵੱਡਾ ਬਹਾਨਾ ਪੰਜਾਬ ਦੇ ਦਲਤ ਪਾਈਚਾਰੇ ਦਾ ਬਹਾਨਾ ਜਿਹੜਾ ਪੰਜਾਬ ਦੇ ਅੰਦਰ ਬਹੁਤ ਵੱਡੇ ਪੱਧਰ ਤੇ ਬੇਹਤ ਮੁਸ਼ਕਲ ਕਰਕੇ ਬੱਚੇ ਅੱਗੇ ਆਉਂਦੇ ਰਗੇ ਉਹਨਾਂ ਨੂੰ ਡਿਸਚਾਰਜ ਕਰਨ ਵਾਲੀ ਗੱਲ ਆ ਗਈ ਸੋ ਦੂਜੇ ਪਾਸੇ ਇੱਕ ਕਾਸ ਦਾ ਨਾਂ ਲੈ ਕੇ ਇਸ ਤਰ੍ਹਾਂ ਦੀਆਂ ਅਪੱਤੀਜਨਕ ਟਿੱਪਣੀਆਂ ਕਰਨੀਆਂ ਕਿ ਉਹਨਾਂ ਨੂੰ ਸ਼ੋਭਾ ਨਹੀਂ ਦਿੰਦੀਆਂ ਹੈਗੀਆਂ ਸੋ ਮੈਂ ਇਹੀ ਗੁਜਾਰਿਸ਼ ਕਰਦਾ ਕਿ ਤੁਰੰਤ ਉਹ ਸਮਾਜ ਦੇ ਰੁਕਾਂ ਕੋਲੋਂ ਮਾਫੀ ਮੰਗਣ ਆਪਣੀ ਜਿਹੜੀ ਉਹਨੇ ਗਲਤੀ ਕੀਤੀ ਆ ਔਰ ਨਹੀਂ ਫਿਰ ਇੱਕ ਸਖਤ ਐਕਸ਼ਨ ਲਈ ਤਿਆਰ ਰਹਿਣਾ ਕਿਉਂਕਿ ਅੱਜ ਪੰਜਾਬ ਜਾਣਦਾ ਕਿ ਕਾਂਗਰਸ ਪਾਰਟੀ ਦੇ ਬਹੁਤ ਸਾਰੇ ਲੀਡਰ बार-बार ਪੰਜਾਬ ਦੇ ਦਲਤਾਂ ਨੂੰ ਨਿਸ਼ਾਨਾ ਬਣਾ ਕੇ ਪੰਜਾਬ ਦੇ ਅਨੁਸੂਚੀ ਜਾਤੀ ਜਨ ਜਾਤੀ ਦੇ ਲੋਕਾਂ ਨੂੰ ਨਿਸ਼ਾਨਾ ਬਣਾ ਕੇ ਉਹਨਾਂ ਦਾ ਪੁਆਂ ਕਰ ਰਹੇ ਨੇ ਉਹ ਜਨਤਕ ਤੌਰ ਤੇ ਰੈਲੀਅ ਵਿਚ ਪੁਆਂ ਕਰ ਰਹੇ ਨੇਗੇ ਸੋ ਮੈਂ ਉਹਨਾਂ ਨੂੰ ਸਖਤ ਤਾੜਨਾ ਕਰਦਾਗਾ ਕਿ 24 ਘੰਟਿਆਂ ਦੇ ਅੰਦਰ ਅਦਰਬਾਦੀ ਵਾਂਗੋ ਨਹੀਂ ਪਰ ਤੁਹਾਡੇ ਖਿਲਾਫ ਕਾਂਗਰਸ ਦੇ ਖਿਲਾਫ ਜਿਹੜਾ ਐਕਸ਼ਨ ਹੋਊਗਾ ਕਿਉਂਕਿ ਆਮ ਆਦਮੀ ਪਾਰਟੀ ਨੇ ਆਮ ਘਰਾਂ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਅੱਗੇ ਲਿਆਂਦਾਗਾ ਇਹ ਪਹਿਲੀ ਪਾਰਟੀ ਆ ਜਿਹਦੇ ਨਾਲ ਗਰੀਬ ਦੇਖਿਆ ਤੇ ਅਮੀਰ ਦੇਖਿਆ ਸਮਾਜ ਦੇ ਅੰਦਰੋਂ ਉਹ ਬੱਚੇ ਚੱਕੇ ਜਿਹੜੇ ਸਵਾਜ ਦੀ ਸੇਵਾ ਕਰਨਾ ਚਾਹੁੰਦੇ ਸੀਗੇ ਅੱਜ ਜੇ ਪੰਜਾਬ ਦੇ ਅੰਦਰ 95 ਐਮਐਲਏ ਨੇ ਤਾਂ ਬਹੁਤ ਸਾਰੇ ਅੰਬਲ ਬੈਕਗ੍ਰਾਉਂਡ ਤੋਂ ਆਉਂਦੇ ਨੇਗੇ ਬਹੁਤ ਸਾਰੇ ਗਰੀਬ ਘਰਾਂ ਤੋਂ ਆਉਂਦੇ ਨੇਗੇ ਔਰ ਗਰੀਬੀ ਚ ਉੱਠ ਕੇ ਉਹ ਜੈ ਜਮ ਲਾ ਬਣ ਕੇ ਮਨਿਸਟਰ ਬਣ ਕੇ ਤਾਂ ਉਹਨਾਂ ਨੂੰ ਤੁਸੀਂ ਜਾਤ ਦੇ ਆਧਾਰ ਦੇ ਉੱਤੇ ਜਾਤੀ ਦੇ ਆਧਾਰ ਦੇ ਉੱਤੇ ਬੇਸਟ ਕਰਦੇ ਹੋ ਤੇ ਇਹ અપਮਾਨ ਜਿਹੜਾ ਪੰਜਾਬ ਦੇ ਦਲਤ ਸੈਣ ਨਹੀਂ ਕਰਨਗੇ ਦੇਸ਼ ਦੇ ਦਲਤ ਸੈਣ ਨਹੀਂ ਕਰਨਗੇ ਔਰ ਕਾਂਗਰਸ ਪਾਰਟੀ ਨੂੰ ਸਭ ਕੁਝ ਕਹਣਗੇ ਸੋ ਮੈਂ ਇੱਕ ਵਾਰ ਫੇਰ ਤਾੜਨਾ ਕਰਦਾ ਕਿ 24 ਘੰਟਿਆਂ ਚਵਾਫੀ ਵੰਗੋ ਨਹੀਂ ਐਕਸ਼ਨ ਲਈ ਤਿਆਰ ਰਹੋ